ਮਨ ਸ਼ਾਂਤ ਨਹੀਂ ਕਰਾਂਗੇ, ਮਨ ਨੂੰ ਸਵਿਚ ਆਫ ਕਰ ਦਿਆਂਗੇ। ਕਿਵੇਂ ਕਰ ਦਿਆਂਗੇ, ਇਸ ਵੀਡੀਓ ਦੇ ਵਿੱਚ ਹੀ ਤੁਹਾਨੂੰ ਇੱਕ ਮੈਂ ਨਿੱਕਾ ਜਿਹਾ ਧਿਆਨ ਦਾ ਪ੍ਰਯੋਗ ਵੀ ਕਰਾਊਂਗਾ। ਪਹਿਲਾਂ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਮਨ ਨੂੰ ਰੋਕਣਾ ਕਿਉਂ, ਮਨ ਸਾਨੂੰ ਤਕਲੀਫ ਕੀ ਦੇਣ ਡਿਆ। ਮਨ ਤਕਲੀਫ ਇਹ ਦੇਣ ਡਿਆ ਜੀ, ਤੁਹਾਨੂੰ ਮੈਂ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ ਕਿ ਅਸੀਂ ਜਾਣਾ ਜੀ ਅੰਮ੍ਰਿਤਸਰ। ਅੰਮ੍ਰਿਤਸਰ ਜਾਣ ਵਾਸਤੇ ਜਾਂ ਅਸੀਂ ਘਰੋਂ ਨਿਕਲਦੇ ਹਾਂ, ਫਿਰ ਸੱਜੇ ਮੁੜਦੇ ਹਾਂ, ਫਿਰ ਖੱਬੇ ਮੁੜਦੇ, ਫਿਰ ਸੱਜੇ ਮੁੜਦੇ ਹਾਂ, ਫਿਰ ਗਾਂਹ ਜਾਂਦੇ ਹਾਂ, ਕਈ ਕੰਮ ਕਰਦੇ ਕਰਦੇ ਅਸੀਂ ਪਹੁੰਚ ਜਾਂਦੇ ਹਾਂ ਅੰਮ੍ਰਿਤਸਰ। ਹੁਣ ਮੰਨ ਲਓ ਆਪਾਂ ਅੰਮ੍ਰਿਤਸਰ ਜਾਣਾ, ਉਦੋਂ ਤਾਂ ਆਪਾਂ ਚੱਲਣ ਡਏ ਹਾਂ, ਹੈ ਨਾ, ਮੋਟਰਸਾਈਕਲ ਭਜਾਈ ਫਿਰਨ ਡਏ ਹਾਂ ਜਾਂ ਗੱਡੀ ਭਜਾਈ ਫਿਰਨ ਡਏ ਹਾਂ। ਪਰ ਜਦੋਂ ਮੰਨ ਲਓ ਅਸੀਂ ਕਿਤੇ ਵੀ ਨਹੀਂ ਜਾਣਾ, ਬੈਠੇ ਹਾਂ, ਤਾਂ ਵੀ ਮੋਟਰਸਾਈਕਲ ਦੇ ਉੱਤੇ ਜੇ ਆਪਾਂ ਗੇੜੀ 'ਤੇ ਗੇੜੀ ਮਾਰੀਏ, ਗੇੜੀ 'ਤੇ ਗੇੜੀ ਮਾਰੀਏ ਔਰ ਬੇਲੋੜੇ ਤਰੀਕੇ ਨਾਲ, ਸਾਡਾ ਤੇਲ ਵੀ ਫੂਕਿਆ ਜਾਊਗਾ, ਕਦੀ ਆਪਾਂ ਕਿਸੇ ਚੀਜ਼ 'ਚ ਵੱਜਾਂਗੇ, ਕਦੀ ਕਿਸੇ 'ਚ ਵੱਜਾਂਗੇ, ਜ਼ਖਮੋਂ ਜ਼ਖਮੀ ਪੰਗੇ ਨੂੰ ਫਸਾਂਗੇ। ਇੱਦਾਂ ਹੀ ਸਾਡੇ ਮਨ ਦੇ ਵਿਚਾਰ ਜਦੋਂ ਅਸੀਂ ਚਲਾਉਣੇ ਆ, ਉਦੋਂ ਤਾਂ ਚਲਾਉਣੇ ਹੀ ਚਲਾਉਣੇ ਆ, ਪਰ ਜਦੋਂ ਬੇਲੋੜੇ ਚੱਲਣ ਡਏ ਆ, ਉਹਨੂੰ ਆਪਾਂ ਰੋਕ ਕੇ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ। ਬੇਲੋੜਾ ਜਿਹੜਾ ਮਨ ਚੱਲਣ ਡਿਆ, ਉਹਦੇ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਇੰਨੇ ਪੰਗੇ ਪਏ ਆ, ਇੰਨੇ ਅਸੀਂ ਦੁਖੀ ਆ, ਇੰਨੀ ਤਕਲੀਫ ਦੇ ਵਿੱਚ ਆ। ਹੁਣ ਇਹਨਾਂ ਚੀਜ਼ਾਂ ਨੂੰ ਅਸੀਂ ਰੋਕਣਾ, ਮਨ ਨੂੰ ਅਸੀਂ ਕੰਟਰੋਲ ਕਰਨਾ ਕਿ ਜਦੋਂ ਤੇ ਸਾਡਾ ਦਿਲ ਕਰੇ ਕਿ ਅਸੀਂ ਫਲਾਣੀ ਜਗ੍ਹਾ ਜਾਣਾ, ਉਦੋਂ ਤੋਂ ਲੈ ਕੇ ਜਾਵੇ, ਬੇਵਜ੍ਹਾ ਨਾ ਲੈ ਕੇ ਜਾਵੇ। ਬੇਵਜ੍ਹਾ ਲੈ ਕੇ ਜਾਣ ਕਰਕੇ ਤੁਹਾਡੀ ਜ਼ਿੰਦਗੀ ਜਿਹੜੀ ਹੈ ਨਾ ਨਰਕ ਬਣੀ ਪਈ ਆ। ਅਸੀਂ ਕਹਿੰਦੇ ਹਾਂ ਸਾਡੇ ਕਰਮਾਂ ਦੇ ਦੋਸ਼, ਕਰਮਾਂ ਦੇ ਦੋਸ਼ ਨਹੀਂ, ਸਾਡੇ ਬੇਲੋੜੇ ਵਿਚਾਰ ਚੱਲਦੇ ਨੇ। ਬੇਲੋੜੇ ਵਿਚਾਰਾਂ ਦੇ ਨਾਲ ਬੇਲੋੜੀਆਂ ਘਟਨਾਵਾਂ ਸਾਡੀ ਜ਼ਿੰਦਗੀ ਦੇ ਵਿੱਚ ਹੁੰਦੀਆਂ ਨੇ। ਸਾਰੀ ਜ਼ਿੰਦਗੀ ਅਸੀਂ ਪੁੱਠੇ ਪੰਗਿਆਂ 'ਚ ਫਸੇ ਰਹਿੰਦੇ ਹਾਂ, ਕਰਨਾ ਕੁਛ ਚਾਹੁੰਦੇ, ਹੁੰਦਾ ਕੁਛ। ਉਸੇ ਚੀਜ਼ ਨੂੰ ਅਸੀਂ ਰੋਕਣਾ ਹੈ ਜੀ, ਔਰ ਰੋਕਿਆ ਜਾ ਸਕਦਾ, ਡੈਫੀਨੇਟਲੀ 100% ਰੋਕਿਆ ਜਾ ਸਕਦਾ। ਮੈਂ ਖੁਦ ਰੋਕੇ ਨੇ। ਰੋਕਣੇ ਵੀ ਕੀ ਆ, ਅਸੀਂ ਮਨ ਦੇ ਗੁਲਾਮ ਹੋਏ ਫਿਰਦੇ ਹਾਂ, ਮਨ ਦੇ ਮਾਲਕ ਬਣ ਜਾਣਾ ਆ। ਬੇਲਗਾਮ ਆਂਦੇ ਨਾ ਘੋੜਾ, ਉੱਦਾਂ ਹੀ ਬੇਲਗਾਮ ਸਾਡਾ ਮਨ ਆ, ਔਰ ਸਾਨੂੰ ਕਦੀ ਕਿਤੇ ਸੁੱਟਣ ਡਿਆ, ਕਦੀ ਕਿਤੇ ਸੁੱਟਣ ਡਿਆ, ਜਿੱਥੇ ਅਸੀਂ ਨਹੀਂ ਜਾਣਾ ਚਾਹੁੰਦੇ ਉੱਥੇ ਵੀ ਲਈ ਜਾ ਰਿਹਾ। ਉਹੀ ਚੀਜ਼ ਜਿਹੜੀ ਆ ਉਹਨੂੰ ਹੀ ਆਪਾਂ ਟੈਕਲ ਕਰ ਲਾਂਗੇ ਇਸ ਚੀਜ਼ ਦੇ ਵਿੱਚ। ਇਸੇ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇੱਕ ਨਿੱਕਾ ਜਿਹਾ ਪ੍ਰਯੋਗ ਵੀ ਕਰਵਾਵਾਂਗਾ, ਜਿਹਦੇ ਨਾਲ ਆਪਾਂ ਮਨ ਦੇ ਵਿਚਾਰਾਂ ਨੂੰ ਕੁਝ ਸਮੇਂ ਵਾਸਤੇ ਰੋਕ ਵੀ ਦਿਆਂਗੇ। ਜੇ ਮਨ ਦੇ ਵਿਚਾਰਾਂ ਨੂੰ ਅਸੀਂ ਰੋਕ ਸਕੇ ਤਾਂ ਮਨ ਸਾਡੇ ਅਨੁਸਾਰ ਚੱਲਣਾ ਸ਼ੁਰੂ ਹੋ ਜਾਊਗਾ, ਨਹੀਂ ਤੇ ਜਿਉਂ ਜੰਮੇ ਆ ਉਦੋਂ ਦੇ ਮਨ ਦੇ ਹਿਸਾਬ ਨਾਲ ਅਸੀਂ ਤੇ ਚੱਲ ਹੀ ਰਹੇ। ਮਤਲਬ ਥੋੜ੍ਹੇ ਜਿਹੇ ਵਿਚਾਰਾਂ ਨੂੰ ਆਪਾਂ ਰੋਕ ਲਵਾਂਗੇ। ਜੇ ਆਪਾਂ ਕਿਸੇ ਘੋੜੇ ਨੂੰ ਰੋਕ ਸਕਦੇ ਹਾਂ ਤਾਂ ਉਹਨੂੰ ਚਲਾ ਵੀ ਸਕਦੇ ਹਾਂ। ਇਹਦਾ ਮਤਲਬ ਕੀ ਹੈ ਕਿ ਅਸੀਂ ਮਨ ਦੇ ਮਾਲਕ ਇਸੇ ਵੀਡੀਓ ਦੇ ਵਿੱਚ ਬਣ ਜਾਣਾ। ਪਹਿਲਾਂ ਆਪਾਂ ਵੇਖੀਏ ਕਿ ਨਿਰਵਿਚਾਰ ਅਵਸਥਾ ਹੁੰਦੀ ਕੀ। ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਤਾਂ ਅਸੀਂ ਵਿਚਾਰ ਜਿਹੜੇ ਆਮੰਤਰਿਤ ਨੇ, ਜਿਹੜੇ ਵਿਚਾਰਾਂ ਦੀ ਸਾਨੂੰ ਲੋੜ ਹੈ ਉਹ ਤਾਂ ਜ਼ਰੂਰੀ ਨੇ। ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਰੌਲਾ ਪੈ ਰਿਹਾ, ਮੇਰੇ ਮਨ 'ਚ ਵੀ ਰੌਲਾ ਪੈ ਰਿਹਾ, ਮੇਰਾ ਮਾਈਂਡ ਜੋ ਮੈਂ ਮਨ ਵਿੱਚ ਕਹਿਣੀ ਚਾਹੁੰਦਾ ਗੱਲ, ਉਹਨੂੰ ਸ਼ਬਦਾਂ ਦੇ ਵਿੱਚ ਉਤਾਰ ਰਿਹਾ, ਸ਼ਬਦਾਂ ਵਿੱਚ ਉਤਾਰ ਕੇ ਤੁਹਾਡੇ ਤੱਕ ਪਹੁੰਚ ਰਿਹਾ। ਮੇਰੀ ਜ਼ੁਬਾਨ ਕੰਮ ਕਰ ਰਹੀ, ਮੇਰੇ ਹੱਥ ਕੰਮ ਕਰ ਰਹੇ ਨੇ, ਮੇਰੇ ਸਰੀਰ ਦੇ ਹਾਵ ਭਾਵ ਜਿਹੜੇ ਆ, ਮੇਰੇ ਸਰੀਰ ਦੀ ਡਾਇਰੈਕਸ਼ਨ ਜਿਹੜੀ ਆ ਉਹ ਉਸੇ ਤਰੀਕੇ ਦੇ ਨਾਲ ਚੱਲ ਰਹੀ ਆ, ਸਾਰਾ ਕੁਝ ਸਿਸਟਮ ਚੱਲ ਰਿਹਾ। ਮਨ ਦੀ ਹੀ ਕਿਰਪਾ ਆ। ਮਨ ਬੜਾ ਪਿਆਰੀ ਚੀਜ਼ ਆ, ਮਾੜਾ ਨਹੀਂ ਗਾ, ਬਹੁਤ ਪਿਆਰਾ, ਪਰ ਉਹਨੂੰ ਆਪਾਂ ਲਗਾਮ 'ਚ ਰੱਖਣਾ।
ਹੁਣ ਦਿਨੇ ਰੌਲਾ ਪਈ ਜਾਂਦਾ ਜੀ, ਮੰਨ ਲਓ ਮੈਂ ਗੱਲ ਕਰਦਾ ਰੌਲਾ ਪੈ ਰਿਹਾ, ਜਦੋਂ ਨਹੀਂ ਰੌਲਾ ਪੈ ਰਿਹਾ ਸਾਡੇ ਦਿਮਾਗ ਦੇ ਵਿੱਚ ਰੌਲਾ ਚੱਲ ਰਿਹਾ, ਰਾਤ ਨੂੰ ਸੌਂਦੇ ਹਾਂ ਸੁਪਨੇ ਚੱਲ ਰਹੇ ਆ, ਇਹ ਸਾਰਾ ਰੌਲਾ। ਔਰ ਇੱਕ ਅਵਸਥਾ ਉਹ ਆ ਜਦੋਂ ਬਿਲਕੁਲ ਸ਼ਾਂਤੀ ਹੈ, ਬਿਲਕੁਲ ਸਕੂਨ ਹੈ, ਮਨ ਦੇ ਵਿੱਚ ਥੋਟ ਕੋਈ ਨਹੀਂ ਗੀ, ਥੋਟਲੈਸ ਕੌਨਸ਼ੀਅਸਨੈਸ ਜਿਹੜੀ ਆ ਉੱਥੇ ਆਪਾਂ ਜਾਣਾ ਆ। ਥੋਟਲੈਸ ਕੌਨਸ਼ੀਅਸਨੈਸ ਮਤਲਬ ਮਨ ਦੇ ਵਿੱਚ ਥੋਟ ਨਹੀਂ, ਪਰ ਅਸੀਂ ਕੌਨਸ਼ੀਅਸ ਹਾਂ, ਅਸੀਂ ਜਾਗਰਤ ਹਾਂ, ਅਸੀਂ ਜਾਗਦੇ ਪਏ ਹਾਂ ਔਰ ਥੋਟਲੈਸ ਹਾਂ। ਵੈਸੇ ਆਪਾਂ ਥੋਟਲੈਸ ਹੋ ਵੀ ਜਾਂਦੇ ਹਾਂ ਰਾਤ ਨੂੰ ਜਦੋਂ ਆਪਾਂ ਸੌਂਦੇ ਹਾਂ, ਗਹਿਰੀ ਨੀਂਦ 'ਚ ਜਦੋਂ ਜਾਂਦੇ ਹਾਂ ਉਦੋਂ ਆਪਾਂ ਥੋਟਲੈਸ ਹੋ ਜਾਂਦੇ ਹਾਂ। ਉਹ ਤੋਂ ਬਗੈਰ ਕੰਮ ਚੱਲ ਹੀ ਨਹੀਂ ਸਕਦਾ। ਪਰਮਾਤਮਾ ਨੇ ਧੱਕੇ ਨਾਲ ਸਾਨੂੰ ਇੱਕ ਜਗ੍ਹਾ 'ਤੇ ਲੈ ਜਾਂਦਾ ਹੈ ਜਿੱਥੇ ਉਹ ਦੁਬਾਰਾ ਅਸੀਂ ਉਸ ਸ਼ਕਤੀ ਨਾਲ ਜੁੜ ਜਾਂਦੇ ਹਾਂ, ਥੋਟਲੈਸ ਕੰਡੀਸ਼ਨ ਵਿੱਚ ਚੱਲ ਜਾਂਦੇ ਹਾਂ, ਪਰ ਅਸੀਂ ਬੇਹੋਸ਼ ਹੋ ਜਾਂਦੇ ਹਾਂ। ਹੁਣ ਅਸੀਂ ਜਾਗਦੇ ਜਾਗਦੇ ਬੇਹੋਸ਼ ਨਹੀਂ ਰਹਿਣਾ, ਹੁਣ ਅਸੀਂ ਜਾਗਦੇ ਜਾਗਦੇ ਹੀ ਥੋਟਲੈਸ ਕੰਡੀਸ਼ਨ ਦੇ ਵਿੱਚ ਜਾਣਾ, ਜਿਹੜੀ ਅਸੀਂ ਗਹਿਰੀ ਨੀਂਦ ਦੇ ਵਿੱਚ ਜਾਂਦੇ ਹਾਂ। ਥੋਟਲੈਸ ਕੰਡੀਸ਼ਨ ਉਦੋਂ ਵੀ ਬਣਦੀ ਹੈ ਜਦੋਂ ਅਸੀਂ ਕੋਈ ਨਸ਼ਾ ਕਰ ਲੈਂਦੇ ਹਾਂ, ਦਾਰੂ ਪੀ ਲਈ, ਥੋੜ੍ਹੇ ਜਿਹੇ ਥੋਟਾਂ ਦੀ ਪ੍ਰੋਸੈਸ ਜਿਹੜਾ ਉਹ ਘੱਟ ਜਾਂਦਾ, ਉਹ ਬੇਹੋਸ਼ੀ ਆ, ਉਹਦੇ ਵਿੱਚ ਹੋਸ਼ ਵੀ ਖੋ ਜਾਂਦੀ ਆ, ਨਾਲ ਥੋਟ ਵੀ ਘੱਟ ਜਾਂਦੇ ਆ। ਫੀਮ ਦਾ ਚੱਲਣ ਬੜਾ ਆ ਪੰਜਾਬ ਦੇ ਵਿੱਚ, ਸਾਡੇ ਬੰਦੇ ਖਾ ਪੀ ਕੇ ਕਹਿੰਦੇ ਵੀ ਲਓ ਜੀ ਅੱਖ ਟਿਕਾਤੀ ਅਸੀਂ। ਅੱਖ ਟਿਕਾਉਣ ਦਾ ਮਤਲਬ ਇਹ ਹੈ ਕਿ ਮਨ ਦੇ ਵਿਚਾਰ ਵੀ ਘੱਟ ਗਏ। ਇਹ ਚੀਜ਼ਾਂ ਜਿਹੜੀਆਂ ਨੇ ਜੀ, ਇਹ ਸਾਰੀਆਂ ਥੋਟਲੈਸ ਕੰਡੀਸ਼ਨਸ ਨੇ। ਅਸੀਂ ਕੋਈ ਗੀਤ ਚੰਗਾ ਸੁਣਦੇ ਹਾਂ, ਉਹਦੇ ਨਾਲ ਵੀ ਥੋਟਸ ਘੱਟ ਜਾਂਦੇ ਆ, ਸਾਨੂੰ ਬੜਾ ਮਜ਼ਾ ਆਉਂਦਾ। ਜਿਹੜਾ ਵੀ ਗਾਇਕ ਤੁਹਾਡੇ ਮਨ ਦੇ ਵਿਚਾਰਾਂ ਦੀ ਗਤੀ ਨੂੰ ਘਟਾ ਦਿੰਦਾ ਆ, ਉਹ ਜ਼ਿਆਦਾ ਹਿੱਟ ਹੁੰਦਾ ਜਾਂਦਾ। ਕਲਾ ਆ, ਸੰਗੀਤ ਦੇ ਵਿੱਚ ਵੀ ਇਹ ਕਲਾ ਆ, ਉਹ ਵੀ ਇੱਕ ਤਰ੍ਹਾਂ ਦਾ ਨਸ਼ਾ ਆ। ਫਿਰ ਅਸੀਂ ਮੰਤਰਾਂ ਦਾ ਪ੍ਰਯੋਗ ਕਰਦੇ ਹਾਂ, ਸਿਮਰਨ ਕਰਦੇ ਹਾਂ, ਪਾਠ ਕਰਦੇ ਹਾਂ, ਇਹ ਸਾਰੀ ਕੋਸ਼ਿਸ਼ ਕਰਦੇ ਹਾਂ ਅਸੀਂ ਮਨ ਦੇ ਥੋਟਸ ਨੂੰ ਘਟਾਉਣ ਦੀ। ਜਿੰਨੇ ਥੋਟ ਘਟਦੇ ਜਾਂਦੇ ਓਨਾ ਆਨੰਦ ਵੱਧਦਾ ਜਾਂਦਾ, ਜਿੰਨੇ ਥੋਟਸ ਵੱਧਦੇ ਜਾਂਦੇ ਆ ਓਨਾ ਆਨੰਦ ਘਟਦਾ ਜਾਂਦਾ, ਅਸੀਂ ਦੁਖੀ ਹੁੰਦੇ ਜਾਂਦੇ ਹਾਂ। ਔਰ ਜਦੋਂ ਥੋਟਸ ਲੱਠੋਂ ਹੀ ਬਾਹਰ ਨਿਕਲ ਜਾਂਦੇ ਆ ਉਦੋਂ ਪਾਗਲ ਹੋ ਜਾਂਦੇ ਲੋਕ, ਫਿਰ ਬਿਨਾਂ ਬੋਲਿਆਂ ਹੀ ਬੋਲੀ ਜਾਂਦੇ। ਪਾਗਲ ਤਾਂ ਅਸੀਂ ਸਾਰੇ ਹੈਗੇ ਹੀ ਹੈਗੇ ਹਾਂ, ਅਸੀਂ ਪਾਗਲ ਤੋਂ ਕਹਿ ਲਓ ਆਨੰਦ ਦੀ ਅਵਸਥਾ ਵੱਲ ਜਾਣਾ ਆ, ਥੋਟਲੈਸ ਕੰਡੀਸ਼ਨ ਵੱਲ ਜਾਣਾ ਆ। ਇੱਕ ਨਿੱਕਾ ਜਿਹਾ ਪ੍ਰਯੋਗ ਆਪਾਂ ਕਰਦੇ ਹਾਂ, ਬਹੁਤਾ ਬਕਵਾਸ ਨਹੀਂ ਕਰਨਾ ਆਪਾਂ। ਥੋਟਲੈਸ ਕੰਡੀਸ਼ਨ ਕੌਨਸ਼ੀਅਸ ਦੇ ਵਿੱਚ ਆਪਾਂ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਆਪਣੀ ਚੇਤਨਾ ਦਾ ਸਹਾਰਾ ਲੈਣਾ, ਹੋਸ਼ 'ਚ ਭਰਨਾ, ਹੋਸ਼ 'ਚ ਆਉਣਾ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਜੇ ਡਾਇਰੈਕਟਲੀ ਤੁਸੀਂ ਮਨ ਦੇ ਨਾਲ ਪੰਗਾ ਲਿਆ ਨਾ, ਬਹੁਤ ਬੁਰੇ ਫਸੋਗੇ। ਸਾਡੇ ਬਹੁਤੇ ਲੋਕ ਜਿਹੜੇ ਉਹ ਪੰਗਾ ਲੈਂਦੇ ਨੇ ਮਨ ਦੇ ਨਾਲ ਔਰ ਬਹੁਤ ਪੰਗੇ ਨੂੰ ਫਸਦੇ ਨੇ। ਕਈ ਮੈਂ ਲੋਕ ਵੇਖੇ ਨੇ ਜਿਹੜੇ ਧਾਰਮਿਕ ਨੇ, ਬੜੀ ਕੋਸ਼ਿਸ਼ ਕਰਦੇ, ਬੜਾ ਪਾਠ ਕਰਦੇ ਨੇ, ਬੜੀ ਪੂਜਾ ਕਰਦੇ ਨੇ, ਬਹੁਤ ਸਿਮਰਨ ਕਰਦੇ ਨੇ, ਬੜੀ ਕੋਸ਼ਿਸ਼ ਕਰਦੇ ਨੇ ਮਨ ਨੂੰ ਰੋਕਣ ਦੀ, ਪਰ ਨਹੀਂ ਗੱਲ ਬਣਦੀ। ਡਾਇਰੈਕਟਲੀ ਮਨ ਨੂੰ ਨਹੀਂ ਰੋਕਿਆ ਜਾ ਸਕਦਾ। ਉਹਦੇ ਵਾਸਤੇ ਅਸੀਂ ਇੱਕ ਅਸਿੱਧਾ ਸਹਾਰਾ ਲਵਾਂਗੇ, ਮਨ ਨੂੰ ਰੋਕ ਦਿਆਂਗੇ ਆਪਾਂ। ਪਰ ਤੁਹਾਨੂੰ ਮੈਂ ਨਿੱਕੀ ਜਿਹੀ ਗੱਲ ਦੱਸ ਦਿਆਂ ਕਿ ਅਸੀਂ ਮਨ ਦੇ ਵਿਚਾਰਾਂ ਨੂੰ ਵੇਖਣਾ ਆ ਸਿਰਫ। ਆਪਾਂ ਬੈਠੇ ਹਾਂ, ਜਿੱਦਾਂ ਆਪਾਂ ਰਾਹ ਦੇ ਕੰਢੇ ਬੈਠੇ ਹਾਂ ਔਰ ਸਾਹਮਣੇ ਦੀ ਮੋਟਰਸਾਈਕਲ ਲੰਘ ਰਹੇ ਨੇ, ਗੱਡੀਆਂ ਲੰਘ ਰਹੀਆਂ ਨੇ, ਪੈਦਲ ਲੰਘ ਰਹੇ ਨੇ ਲੋਕ, ਬੱਚੇ, ਬੁੱਢੇ, ਕੁੱਤੇ, ਬਿੱਲੇ, ਬਹੁਤ ਕੁਛ ਲੰਘ ਰਿਹਾ, ਮੱਝਾਂ, ਗਾਵਾਂ, ਸਾਰਾ ਕੁਛ ਲੰਘ ਹੀ ਜਾ ਰਿਹਾ ਔਰ ਅਸੀਂ ਬੈਠੇ ਹਾਂ। ਅਸੀਂ ਐਂ ਨਹੀਂ ਕਰਨਾ ਕਿ ਮੱਝ ਦੇ ਉੱਤੇ ਚੜ੍ਹ ਕੇ ਚਲੇ ਗਏ, ਮੋਟਰਸਾਈਕਲ ਦੇ ਨਾਲ ਕਿਸੇ ਨਾਲ ਬਹਿ ਗਏ ਜਾਂ ਗੱਡੀ 'ਤੇ ਚੜ੍ਹ ਕੇ ਜਿੱਥੇ ਨਹੀਂ ਜਾਣਾ ਉੱਥੇ ਵੀ ਪਹੁੰਚ ਗਏ, ਇੱਦਾਂ ਨਹੀਂ ਆਪਾਂ ਕਰਨਾ। ਅਸੀਂ ਬੈਠ ਕੇ ਵੇਖਦੇ ਰਹਿਣਾ ਕਿ ਵਿਚਾਰਾਂ ਤੋਂ ਪਰੇ ਚੱਲ ਜਾਣਾ, ਮਨ ਤੋਂ ਥੋੜ੍ਹਾ ਜਿਹਾ ਪਰੇ ਜਾ ਕੇ ਅਸੀਂ ਦੇਖਣਾ ਸ਼ੁਰੂ ਕਰ ਲੈਣਾ। ਵੈਸੇ ਵੀ ਅਸੀਂ ਦੇਖਣ ਵਾਲੇ ਹਾਂ। ਗੁਰਬਾਣੀ 'ਚ ਇੱਕ ਜਗ੍ਹਾ ਸ਼ਾਇਦ ਆਉਂਦਾ ਵੀ ਆ ਕਿ ਬੈਠਾ ਦੇਖੇ ਵੱਖ ਅਕੇਲਾ, ਮਤਲਬ ਇਕੱਲੇ ਬਹਿ ਕੇ ਅਸੀਂ ਵੇਖਣਾ ਸ਼ੁਰੂ ਕਰਨਾ। ਖੈਰ, ਗੁਰਬਾਣੀ ਦੇ ਅਰਥ ਕਰਨ ਜੋਗਾ ਤਾਂ ਮੈਂ ਹੈ ਨਹੀਂ, ਮੈਂ ਆਪਣੇ ਆਪ ਨੂੰ ਇਸ ਯੋਗ ਨਹੀਂ ਸਮਝਦਾ।
ਤੇ ਪਰ ਮੈਂ ਜੋ ਅਨੁਭਵ ਨੇ ਆਪਣੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ। ਤਾਂ ਫਿਰ ਚਲੋ, ਹੁਣ ਸ਼ਕਲ ਮੇਰੀ ਤੁਸੀਂ ਬਹੁਤ ਵੇਖ ਲਈ ਆ, ਮੈਂ ਸਕਰੀਨ ਨੂੰ ਆਫ ਕਰ ਦਿੰਦਾ ਔਰ ਥੋੜ੍ਹਾ ਜਿਹਾ ਪਹਿਲਾਂ ਦੇਖ ਲਓ। ਮੈਂ ਸਕਰੀਨ ਨੂੰ ਆਫ ਕਰਨ ਜਾ ਰਿਹਾ ਕਿਉਂਕਿ ਮੇਰੀ ਸ਼ਕਲ ਵੇਖਣੀ ਜ਼ਰੂਰੀ ਨਹੀਂ, ਮੇਰੀ ਸੁਣ ਲਿਓ ਜੋ ਮੈਂ ਕਹਿੰਦਾ, ਉੱਦਾਂ ਮੰਨ ਲਿਓ ਮੇਰੀ ਗੱਲ। ਔਰ ਥਾਟਲੈਸ ਕੰਡੀਸ਼ਨ ਅੱਜ ਆਪਾਂ ਚੱਕ ਦਿਆਂਗੇ, ਗੱਲ ਹੀ ਕੋਈ ਨਹੀਂ ਆ। ਗੱਲ ਫਿਰ ਉਹੀ ਹੈਗੀ ਨਾ ਥੋੜ੍ਹੀ ਵੀ ਚੱਕ ਦਿਆਂਗੇ, ਗੱਲ ਹੀ ਕੋਈ ਨਹੀਂ। ਮਤਲਬ ਥੋੜ੍ਹਾ ਆਸ਼ਾ ਦੇ ਨਾਲ, ਥੋੜ੍ਹਾ ਆਸ ਦੇ ਨਾਲ ਭਰਿਆ ਬੰਦਾ ਹੋਣਾ ਚਾਹੀਦਾ, ਜ਼ਰੂਰੀ ਹੁੰਦਾ ਹੈ ਕਿ ਮੋਟੀਵੇਸ਼ਨ ਕਿ ਕੋਈ ਨਹੀਂ ਚੱਕ ਦਿਆਂਗੇ ਜੀ। ਥਾਟਲੈਸ ਕੰਡੀਸ਼ਨ ਨਹੀਂ ਹੋਈ, 30 ਸਾਲ ਹੋ ਗਏ ਆ, 20 ਸਾਲ ਹੋ ਗਏ, 50 ਸਾਲ ਹੋ ਗਏ ਆ, ਨੋ ਪ੍ਰੋਬਲਮ, ਅੱਜ ਹੋ ਜੂਗੀ। ਮਤਲਬ ਆਸ ਦੇ ਨਾਲ ਭਰਿਆ ਜ਼ਰੂਰੀ ਹੋਣਾ। ਅੱਖਾਂ ਮੈਂ ਬੰਦ ਕਰ ਲਿਆ ਜੀ, ਔਰ ਇੱਦਾਂ ਤੁਸੀਂ ਵੀ ਅੱਖਾਂ ਬੰਦ ਕਰ ਲੈਣੀਆਂ, ਲੱਕ ਸਿੱਧਾ ਕਰ ਲੈਣਾ ਜੀ। ਇੱਕ ਲੰਮਾ ਸਾਹ ਲਓ ਅਤੇ ਇੱਕ ਛੱਡ ਦਿਓ। ਸਕਰੀਨ ਮੈਂ ਬੰਦ ਕਰ ਰਿਹਾ, ਮੇਰੀ ਸ਼ਕਲ ਵੇਖਣ ਦੀ ਬਹੁਤੀ ਜ਼ਰੂਰੀ ਨਹੀਂ। ਔਰ ਜਿੱਦਾਂ ਜਿੱਦਾਂ ਮੈਂ ਕਹਿੰਦਾ ਮੇਰੀ ਮੰਨ ਲਿਓ, ਭਾਵੇਂ ਤੁਸੀਂ ਨਹੀਂ ਕਦੀ ਅਜੇ ਤੱਕ ਕਿਸੇ ਦੀ ਮੰਨੀ, ਅੱਜ ਮੇਰੀ ਮੰਨ ਲਿਓ। ਔਰ ਇੱਕ ਚੁਟਕੀ ਮੈਂ ਮਾਰ ਰਿਹਾ, ਸਕਰੀਨ ਨਾਲ ਹੀ ਆਫ ਹੋ ਜੂਗੀ ਔਰ ਨਾਲ ਹੀ ਤੁਹਾਡੇ ਥਾਟ we of ਕਰ ਦਿਆਂਗਾ ਜੀ ਮੈਂ। ਥਾਟ ਤੁਹਾਡੇ ਆਫ ਹੋ ਗਏ ਆ, ਨਹੀਂ ਵੀ ਹੋਏ ਤਾਂ ਦੇਖੋ ਕਿਤੇ ਕੋਈ ਵਿਚਾਰ ਹੈਗਾ, ਲੱਭਣ ਦੀ ਕੋਸ਼ਿਸ਼ ਕਰੋ ਅੱਖਾਂ ਬੰਦ ਦੇ ਵਿੱਚ ਹੀ ਕੋਈ ਵਿਚਾਰ ਕਿਤੇ ਹੈ। ਜੇ ਇੱਕ ਅੱਧਾ ਹੈ ਤਾਂ ਉਹਨੂੰ ਦੇਖੋ। ਆਪਣੇ ਅੰਦਰ ਦੇ ਆਕਾਸ਼ ਦੇ ਵਿੱਚ ਵਿਚਾਰਾਂ ਨੂੰ ਲੱਭਣ ਦੀ ਕੋਸ਼ਿਸ਼ ਕਰੋ, ਜੇ ਕਿਤੇ ਹੈਗਾ ਤਾਂ ਉਹਨੂੰ ਦੇਖ ਲਓ। ਜੇ ਕੋਈ ਆ ਰਿਹਾ ਜਾ ਰਿਹਾ, ਉਹਨੂੰ ਆਉਣ ਦਿਓ, ਜਾਣ ਦਿਓ। ਔਰ ਮੈਨੂੰ ਨਹੀਂ ਲੱਗਦਾ ਤੁਹਾਨੂੰ ਕੋਈ ਵਿਚਾਰ ਲੱਭਾ ਹੋਊਗਾ। ਜੇ ਲੱਭਾ ਵੀ ਆ ਤਾਂ ਉਹਨੂੰ ਪਰੇ ਹੋ ਕੇ, ਜਿੱਦਾਂ ਪਰੇ ਬੈਠੇ ਹਾਂ ਅਸੀਂ ਔਰ ਉਸ ਵਿਚਾਰ ਨੂੰ ਵੇਖ ਰਹੇ ਹਾਂ ਆਉਂਦੇ ਜਾਂਦੇ ਨੂੰ। ਔਰ ਦੇਖੋ, ਧਿਆਨ ਨਾਲ ਦੇਖੋ, ਪੂਰੀ ਹੋਸ਼ ਨਾਲ ਭਰ ਕੇ ਵੇਖੋ ਕਿਤੇ ਕੋਈ ਵਿਚਾਰ ਹੈ। ਖੋਜ ਕਰੋ ਵਿਚਾਰ ਦੀ। ਔਰ ਜਿਹਦਾ ਜਿਹਦੇ ਵਿਚਾਰ ਖਾਲੀ ਹੋ ਗਏ, ਉਹ ਇੱਥੇ ਬੈਠੇ ਬੈਠੇ ਹੀ, ਚਾਹੇ ਮੈਂ ਨਹੀਂ ਦੇਖ ਰਿਹਾ ਤੁਹਾਨੂੰ, ਪਰ ਮੈਂ ਦੇਖ ਰਿਹਾ, ਹੱਥ ਖੜ੍ਹਾ ਕਰ ਦਿਓ। ਬਸ ਇੱਕ ਲੰਮਾ ਸਾਹ ਲਓ ਔਰ ਅੱਖਾਂ ਖੋਲ੍ਹ ਲਓ। ਜਿਹਦੇ ਜਿਹਦੇ ਵਿਚਾਰ ਖਲੋ ਗਏ ਉਹ ਲਿਖ ਦਿਓ ਯੈਸ। ਜਿਹਦੇ ਨਹੀਂ ਖਲੋਤੇ, ਜਿਹਨੂੰ ਫਿਰ ਵੀ ਵਿਚਾਰ ਹੀ ਭੱਜੇ ਫਿਰਦੇ ਰਹੇ ਮਨ ਦੇ ਵਿੱਚ, ਉਹ ਇਸ ਪ੍ਰਯੋਗ ਨੂੰ ਦੁਬਾਰਾ ਕਰਿਓ। ਫਿਰ ਅੱਖਾਂ ਬੰਦ ਕਰਕੇ ਬੈਠ ਜਾਣਾ ਔਰ ਵੇਖਣਾ ਕੋਈ ਵਿਚਾਰ ਹੈ। ਵਹਿੰਦਿਆਂ ਸਾਰ ਹੀ ਵਿਚਾਰ ਬੜੇ ਸ਼ਰਮੀਲੇ ਹੁੰਦੇ ਆ, ਬਿਲਕੁਲ ਸ਼ਰਮੀਲੇ। ਜਦੋਂ ਤੁਸੀਂ ਕਿਸੇ ਉਹਨੂੰ, ਜਦੋਂ ਵੀ ਵਿਚਾਰਾਂ ਨੂੰ ਧਿਆਨ ਨਾਲ ਵੇਖਣਾ ਸ਼ੁਰੂ ਕਰ ਦੋਗੇ, ਵਿਚਾਰ ਖਤਮ ਹੋ ਜਾਂਦੇ, ਕਿਉਂਕਿ ਵਿਚਾਰ ਇੱਕ ਇਲੂਜ਼ਨ ਹੈ। ਔਰ ਜੇ ਅੱਜ ਤੁਹਾਡਾ ਮਨ ਇੱਕ ਵਾਰ ਖਾਲੀ ਹੋ ਗਿਆ ਨਾ, ਤਾਂ ਵਧਾਈਆਂ ਤੁਹਾਨੂੰ, ਪਾਰਟੀ ਬਣ ਗਈ ਤੁਹਾਡੇ ਵੱਲ। ਤੁਸੀਂ ਮਨ ਦੇ ਮਾਲਕ ਹੋਣ ਦੇ ਅਧਿਕਾਰੀ ਹੋ ਗਏ। ਅੱਜ ਤੋਂ ਤੁਸੀਂ ਮਨ ਦੇ ਮਾਲਕ ਆ।
ਪਰ ਇਹ ਰੋਜ਼ ਦਿਹਾੜੀ ਮਨ ਨੂੰ ਥੋੜ੍ਹੇ ਸਮੇਂ ਵਾਸਤੇ ਦੱਸ ਦਿਆ ਕਰੋ ਕਿ ਪੁੱਤਰ ਮਾਲਕ ਆ ਬੈਠਾ, ਐਵੇਂ ਨਾ ਦੌੜਾ ਫਿਰ, ਮੈਂ ਜਿੱਧਰ ਚਾਹੂੰਗਾ ਤੈਨੂੰ ਲੈ ਕੇ ਜਾਊਂਗਾ, ਤੂੰ ਨਹੀਂ ਮੈਨੂੰ ਖੜ ਸਕਦਾ। ਜਿੱਦੇ ਜਿੱਦੇ ਵਿਚਾਰ ਖਾਲੀ ਹੋ ਗਏ ਆ ਕਮੈਂਟ ਕਰ ਦਿਓ ਯੈਸ, ਜਿਹਦੇ ਨਹੀਂ ਹੋਏ ਨੋ ਲਿਖ ਦਿਓ। ਔਰ ਅਗਾਂਹ ਆਪਾਂ ਹੋਰ ਮਨ ਨੂੰ ਆਪਣੇ ਡਾਇਰੈਕਸ਼ਨ ਦੇ ਵਿੱਚ ਖੜਨ ਵਾਸਤੇ, ਜ਼ਿੰਦਗੀ ਨੂੰ ਆਪਣੇ ਅਨੁਸਾਰ ਜੀਣ ਵਾਸਤੇ, ਬਲਿਸਫੁਲ ਲਾਈਫ, ਪਰਮਾਤਮਾ ਦੀ ਕਿਰਪਾ ਵਾਲੀ ਲਾਈਫ, ਪਰਮਾਤਮਾ ਨੂੰ ਮੰਨਣ ਦੀ ਵੀ ਜ਼ਰੂਰਤ ਨਹੀਂ, ਪਰ ਬਲਿਸਫੁਲ ਲਾਈਫ ਜਿਹੜੀ ਆ ਆਪਾਂ ਜੀਣ ਵਾਸਤੇ ਅਗਾਂਹ ਦੀ ਅਗਾਂਹ ਵੀਡੀਓ ਹੋਰ ਵੀ ਬਣਾਵਾਂਗੇ। ਜੁੜੇ ਰਹੋ, ਚੱਕ ਦਿਆਂਗੇ ਸਾਰਾ ਕੰਮ।